ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਤਿਗੁਰੂ ਨਾਨਕ ਦੇਵ ਜੀ ਨੂੰ ਅਤੇ ਭਗਵਾਨ ਰਾਮਚੰਦਰ ਜੀ ਨੂੰ ਇੱਕ ਰੂਪ ਮੰਨਿਆ ਹੈ। ਤ੍ਰੇਤੈ ਤੈ ਮਾਣਿਓ ਰਾਮ ਰਘੁਵੰਸ ਕਹਾਇਓ। ਭਾਈ ਗੁਰਦਾਸ ਜੀ ਨੇ ਵੀ ਲਿਖਿਆ ਹੈ, ਤ੍ਰੇਤੇ ਸਤਿਗੁਰ ਰਾਮ ਜੀ ਰਾਰਾ ਰਾਮ ਜਪੈ ਸੁਖ ਪਾਵੈ। ਭਾਵ ਤ੍ਰੇਤੇ ਦੇ ਸਤਿਗੁਰੂ ਭਗਵਾਨ ਰਾਮਚੰਦਰ ਜੀ ਨੂੰ ਮੰਨਿਆ ਹੈ ਅਤੇ ਕਲਯੁਗ ਦੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਨੂੰ ਮੰਨਿਆ ਹੈ। ਗੁਰੂ ਬਾਣੀ ਅਨੁਸਾਰ ਦੋਹਾਂ ਪ੍ਰਭੂ ਰੂਪ ਮਹਾਨ ਵਿਅਕਤੀਆਂ ਨੂੰ ਇੱਕ ਰੂਪ ਮੰਨਿਆ ਹੈ ਅਤੇ ਇੱਥੋਂ ਤੱਕ ਕਿ ਸਤਿਗੁਰੂ ਅਰਜਨ ਦੇਵ ਜੀ ਨੇ ਤਾਂ ਭਗਵਾਨ ਸ਼੍ਰੀ ਰਾਮਚੰਦਰ ਜੀ ਨੂੰ ਲਿਖਿਆ ਹੈ, ਸ੍ਰੀ ਰਾਮਚੰਦ ਜਿਹ ਰੂਪ ਨਾ ਰੇਖਿਆ। ਇਹ ਮਾਰੂ ਰਾਗ ਦੇ ਵਿੱਚ ਲਿਖਿਆ, ਜਿਹੜਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਕਿਤ ਹੈ। ਭਗਵਾਨ ਰਾਮਚੰਦਰ ਜੀ ਨੂੰ ਤ੍ਰੇਤੇ ਯੁੱਗ ਦੇ ਸਤਿਗੁਰੂ ਵੀ ਲਿਖਿਆ ਹੈ। ਇਸ ਕਰਕੇ ਭਗਵਾਨ ਸ੍ਰੀ ਰਾਮਚੰਦਰ ਜੀ ਸਿੱਖ ਪੰਥ ਵਾਸਤੇ ਪੂਜਨੀਕ ਹਨ, ਕਿਉਂਕਿ ਸਤਿਗੁਰੂ ਨਾਨਕ ਦੇਵ ਜੀ ਅਤੇ ਭਗਵਾਨ ਰਾਮਚੰਦਰ ਜੀ ਇੱਕ ਰੂਪ ਹਨ। ਭਗਵਾਨ ਸ੍ਰੀ ਰਾਮਚੰਦਰ ਜੀ ਦੀ ਰਾਮ ਜਨਮ ਭੂਮੀ ਉੱਤੇ ਬਣ ਰਹੇ ਰਾਮ ਮੰਦਰ ਦੀ ਨਾਮਧਾਰੀ ਸਿੱਖਾਂ ਵੱਲੋਂ ਸਾਰੇ ਭਾਰਤ ਵਰਸ਼ ਨੂੰ ਬਹੁਤ ਬਹੁਤ ਵਧਾਈ ਹੋਵੇ। ਭਾਜਪਾ।